ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜੈਤੋ ਪੈਂਦੀ ਹੈ। ਨੇੜੇ ਇਹ ਕੋਟਕਪੂਰੇ ਦੇ ਵੀ ਹੈ ਤੇ ਜੈਤੋ ਤਾਂ ਇਹਦੇ ਬਿਲਕੁਲ ਹੀ ਨੇੜੇ ਆ, ਮਸਾਂ 4 ਕਿਲੋਮੀਟਰ ਇੱਥੋਂ ਜੈਤੋ ਸ਼ਹਿਰ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਹੀਫਰ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਵੀਡੀਓ ਜਿਹੜੀ ਹੈ ਇਹਦੇ 'ਚ ਤੁਹਾਨੂੰ 5 ਨਗ HF ਪੱਖ ਦੇ ਤੇ 3 ਨਗ ਜਰਸੀ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਪਸ਼ੂ ਜਿਹੜਾ ਵੀ ਜੱਚਦਾ ਹੈ, ਭਾਵੇਂ ਉਹ ਛੋਟੀ ਉਮਰ ਦੀ ਵੱਛੀ ਹੈ ਜਾਂ ਤੁਸੀਂ ਵੱਡੀ ਗਾਂ ਤੁਸੀਂ ਮੇਰੀ ਵੀਡੀਓ ਤੋਂ ਖਰੀਦਦੇ ਹੋ, ਹਰੇਕ 'ਚ ਇਹ ਬੇਨਤੀ ਹੁੰਦੀ ਹੈ ਵੀ ਆ ਕੇ ਦੇਖ ਲਿਆ ਕਰੋ, ਆਪਦੀ ਸਮਝ ਦੇ ਨਾਲ ਤਸੱਲੀ ਕਰਕੇ ਖਰੀਦ ਸਕਦੇ ਹੁੰਦੇ ਆ। ਸੋ 3 ਜਰਸੀ ਦਿਖਾਉਣੀਆਂ ਤੇ 5 HF, total 8 ਵੱਛੀਆਂ ਜਿਹੜੀਆਂ ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ। ਤੋਰ ਕੇ ਵੀ ਤੁਹਾਨੂੰ ਇਹ ਦਿਖਾਉਂਦਾ ਜਾਊਂਗਾ। ਹਾਈਟ ਬਾਰੇ ਇੱਕ ਗੱਲ ਕਲੀਅਰ ਕਰਦੇ ਹਾਂ ਵੀ ਸਾਹਮਣੇ ਜਿਹੜੀ ਖੁਰਲੀ ਹੈ ਉਹਦੇ ਤੋਂ ਜੱਜਮੈਂਟ ਹਰੇਕ ਪਸ਼ੂ ਦੀ ਤੁਸੀਂ ਕਰ ਸਕੋਗੇ ਆਸਾਨੀ ਦੇ ਨਾਲ। ਮੇਰੀ ਤੱਕ ਹੈ ਵੀ 2.5 ਫੁੱਟ ਦੀ ਇਹ ਖੁਰਲੀ ਆਰਾਮ ਨਾਲ ਹੋਊਗੀ। ਇਹ ਵੱਛੀਆਂ ਉਹਦੇ ਤੋਂ ਕਿੰਨੀਆਂ ਕੁ ਉੱਚੀਆਂ ਉਹ ਤੁਸੀਂ ਹੁਣ ਜੱਜਮੈਂਟ ਇਦੋਂ ਅੱਗੇ ਕਰ ਲਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਤੇ ਇਹਨਾਂ ਵੱਛੀਆਂ ਬਾਰੇ ਜਾਣਕਾਰੀ ਲੈਂਦੇ ਹਾਂ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, 8 ਵੱਛੀਆਂ ਆਪਣੇ ਕੋਲ।
ਹਾਂਜੀ ਬਾਈ।
ਸ਼ੁਰੂ 'ਚ ਹੀ ਦੱਸ ਦਈਏ ਵੀ ਅੱਠੇ ਖੀਰੀਆਂ?
ਖੀਰੀਆਂ ਗਾਰੰਟੀ ਹੈ ਬਾਈ।
ਠੀਕ ਹੈ, ਅੱਠੇ ਹੀ ਖੀਰੀਆਂ।
ਹਾਂਜੀ।
ਥਣ ਸਾਰੀਆਂ ਦੇ?
ਉਹਦੇ ਹੈਗੇ ਜਰਸੀ ਦੇ ਇੱਕ ਦੇ ਨਿਸ਼ਾਨ, ਉਹ ਵਿਖਾ ਦਾਂਗੇ ਆਪਾਂ ਵੀਡੀਓ 'ਚ।
ਠੀਕ ਹੈ, ਇੱਕ ਜਰਸੀ ਦੇ ਐਕਸਟਰਾ ਨਿਸ਼ਾਨ ਹੈ, ਬਾਕੀਆਂ ਦੇ ਚਾਰ ਚਾਰ ਹੀ।
ਹੈਗੇ ਆ, ਹੈਗੇ ਆ ਬਾਈ। ਚਾਰ ਚਾਰ ਹੀ ਹੈ ਬਾਈ।
ਠੀਕ ਹੈ, ਜਿਹੜੀਆਂ HF ਹੈ, 5 HF ਪੱਖ ਦੀਆਂ ਕਹਿ ਲਓ ਜਾਂ HF ਕਹਿ ਲਓ, ਇਹਨਾਂ ਦੀ ਕੀਮਤ ਕੀ ਰਹੂਗੀ ਪੰਜਾਂ ਦੀ?
ਹਾਂਜੀ, ਇਹਨਾਂ ਦੀ ਪੰਜਾਂ ਦੀ 72,000 ਰੁਪਏ ਬਾਈ।
ਖੋਲ ਲੈ ਕੇ ਕਰਕੇ। ਸੋ ਦੋਸਤੋ, ਛੋਟੀ ਉਮਰ ਦਾ ਹੀ ਬੱਚਾ ਹੈ। ਪਹਿਲੇ ਨੰਬਰ ਤੇ ਦੇਖੋ ਇਹਦੀ ਬਣਤਰ ਸੰਭੀ ਚੰਗੀ ਹੈ। 72,000 ਪੰਜਾਂ ਵੱਛੀਆਂ ਦੀ ਡਿਮਾਂਡ ਹੈ। ਕੱਲੀ ਜਿਹੜੀ ਵੀ ਖਰੀਦਣੀ ਹੈ ਅਲੱਗ ਤੋਂ ਕੀਮਤ ਪੁੱਛ ਲਿਓ। ਆਈਡੀਆ ਤੁਹਾਨੂੰ ਦੇਤਾ ਵੀ 72 ਚ ਇਹ ਪੰਜ ਵੱਛੀਆਂ ਮਿਲਣਗੀਆਂ। ਛੋਟੀ ਉਮਰ ਦਾ ਬੱਚਾ ਦੱਸੋ, ਇਹਦੇ ਚਿਹਰੇ ਤੋਂ ਵੀ ਤੁਹਾਨੂੰ ਦਿਸਦਾ ਹੋਣਾ, ਢਾਂਚਾ ਬਹੁਤ ਚੰਗਾ। ਜਿਹੜੇ ਵੀਰ ਨੇ ਛੋਟੀ ਉਮਰ ਦੀ ਵੱਛੀ ਖਰੀਦਣੀ ਹੈ ਤਾਂ ਬਰੀਡ ਕੁਆਲਿਟੀ ਵੀ ਚੰਗੀ ਦਿਸਦੀ ਹੈ। ਬਾਕੀ ਚੌੜੇ ਢਾਂਚੇ ਦੀ ਇਹ ਵੈੜ ਤਿਆਰ ਹੋਣੀ ਹੈ ਆਉਣ ਵਾਲੇ ਟਾਈਮ 'ਚ। ਹੈ ਤਾਂ ਹਜੇ ਬੱਚਾ ਹੀ, ਕਾਫ ਗਰੋਅਰ ਵਾਲੀ ਸਟੇਜ ਹੈ ਇਹਦੀ। ਹਾਈਟ ਜਿਹੜੀ ਉਹ ਦੱਸੋ, ਉਹ ਤੁਸੀਂ ਖੁਰਲੀ ਨਾਲ ਖੜੂਗੀ ਤਾਂ ਉਹਦਾ ਅੰਦਾਜ਼ਾ ਲਾਇਓ। ਮੈਂ 2.5 ਫੁੱਟ ਦੀ ਖੁਰਲੀ ਮੰਨੀ ਹੈ ਤੇ ਉਹਦੇ ਨਾਲੋਂ ਇਹ ਉੱਚੀ ਹੈ। ਇਹ ਤੁਸੀਂ ਇਹਦੀ ਹਾਈਟ ਦਾ ਹੁਣ ਅੰਦਾਜ਼ਾ ਕਰ ਸਕਦੇ ਹੋ। ਚੰਗੀ ਮਜ਼ਬੂਤ ਲੱਤਾਂ ਦੀ ਸੋਹਣੀ ਵੱਛੀ ਪਹਿਲੇ ਨੰਬਰ ਤੇ। 2 ਨੰਬਰ ਤੇ ਉੱਤੇ ਵੱਛੀ ਬਾਈ ਤੋਰੂਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲੋਂ ਉਮਰ 'ਚ ਵੱਡੀ ਹੈ ਪਹਿਲੇ ਨੰਬਰ ਵਾਲੀ ਨਾਲੋਂ। ਬਾਕੀ ਆ ਕੇ ਤੁਸੀਂ ਇਹਦੀ ਦੇਖ ਲਓ ਵੀ ਤੁਹਾਨੂੰ ਇਹ ਵੱਛੀ ਜਿਹੜੀ ਉਹ ਕਿੱਦਾਂ ਦਾ ਇਹਦਾ ਸਟਰਕਚਰ ਨਜ਼ਰ ਆਉਂਦਾ। ਥਣ ਚਾਰ ਹੀ ਹੈ ਦੱਸੋ, ਨਿਖੜਵੇਂ ਹੈ। ਬਾਕੀ ਇਹ ਦੋ ਵੱਛੀਆਂ ਤੁਹਾਨੂੰ ਪਹਿਲੇ 2 ਨੰਬਰਾਂ ਤੇ ਦਿਖਾਤੀਆਂ। ਕੀਮਤ ਸਾਰੀਆਂ ਦੀ ਇਕੱਠੀ ਦੱਸਤੀ ਹੈ ਤਾਂ ਕਿ ਤੁਸੀਂ ਜੱਜਮੈਂਟ ਲਾ ਸਕੋ।
ਕੁਆਲਿਟੀ ਬਾਈ ਆਹ ਵੱਛੀ 'ਚ ਵੀ ਬਹੁਤ ਹੈ।
ਸਹੀ ਹੈ। ਸੋ ਇਹ ਵੱਛੀ ਵੀ ਦੱਸੋ, ਦੇਖੋ ਤੁਸੀਂ, ਇਹ 19-21 ਉਮਰ ਦੇ ਫਰਕ ਵਾਲੀਆਂ। ਪਹਿਲੇ ਨੰਬਰ ਵਾਲਾ ਬੱਚਾ ਛੋਟੀ ਉਮਰ ਦਾ ਇਹਨਾਂ ਨਾਲੋਂ, ਦੂਜੀਆਂ ਵੱਛੀਆਂ ਉਹਦੇ ਨਾਲੋਂ ਵੱਡੀ ਉਮਰ 'ਚ ਹੈ, ਪਰ ਦੂਜੀਆਂ ਚਾਰੇ ਲਗਭਗ ਇੱਕੋ ਜਿਹੀ ਉਮਰ ਹੀ ਹੋਊਗੀ ਇਹਨਾਂ ਦੀ। ਸੋ ਮੇਨ ਅਸੀਂ ਤੁਹਾਨੂੰ ਦੰਦੋਂ ਖੀਰੀਆਂ ਦੱਸਿਆ, ਜਿਹੜਾ ਵੀਰ ਖਰੀਦਣਾ ਚਾਹੂਗਾ ਤਾਂ ਆ ਕੇ ਤੁਸੀਂ ਇਹਨਾਂ ਦੀ ਜੱਜਮੈਂਟ ਕਰ ਲਿਓ ਕਿੰਨੀ ਕੁ ਉਮਰ ਹੋਊਗੀ। ਇੱਕ ਹੋਰ ਵੱਛੀ ਦੇਖਿਓ ਇਦੋਂ ਅੱਗੇ, ਸੋਹਣੇ ਢਾਂਚੇ ਦੀ ਹੈ, ਰੰਗ ਦੂਜੀਆਂ ਥੋੜਾ ਜ਼ਿਆਦਾ ਵਾਈਟ 'ਚ ਹੈ ਤੇ ਇਹ ਥੋੜੀ ਜਿਹੀ ਬਲੈਕ ਜ਼ਿਆਦਾ ਉਹਨਾਂ ਨਾਲੋਂ। ਇਹਦਾ ਵੀ ਤੁਸੀਂ ਢਾਂਚਾ ਦੇਖ ਲਓ। ਲਿਆ
ਕੁਆਲਿਟੀ ਕੁਆਲਿਟੀ ਬਾਈ ਇਹ ਚ ਵੀ ਬਹੁਤ ਪੂਰੀ ਹੈ।
ਸੋ ਸੋਹਣੀ ਬਣਤਰ ਆ ਦੋਸਤੋ, ਸਟਰਕਚਰ ਸੋਹਣਾ। ਬਾਕੀ ਕਿਸੇ ਵੀ ਵੱਛੀ ਦਾ ਤੁਹਾਨੂੰ ਪੇਟ ਨਹੀਂ ਨਜ਼ਰ ਆਊਗਾ। ਇਹ ਤੋਂ ਬਾਅਦ ਚ ਇੱਕ ਹੋਰ ਵੱਛੀ ਲਾਸਟ ਉੱਤੇ ਜਿਹੜੀ ਬੱਧੀ ਵੀ ਉੱਪਰਲੀਆਂ ਪੰਜਾਂ ਦੇ ਵਿੱਚੋਂ, ਇਹ ਵੀ ਬਾਈ ਤੋਰ ਕੇ ਦਿਖਾਊ। ਇਹ ਵੀ ਉੱਤੋਂ ਤੁਸੀਂ ਕੰਗਰੋੜ ਦੇਖੋਗੇ ਬਿਲਕੁਲ ਸਿੱਧੀ ਹੈ, ਲੱਤਾਂ ਦੀ ਜਿਹੜੀ ਬਣਤਰ ਉਹ ਵੀ ਚੰਗੀ ਹੈ।
ਜਗਜੀਤ ਬਾਈ, ਇਹ ਆਪਾਂ ਫਾਰਮ ਚੋਂ ਲਈ ਆ।
ਅੱਛਾ,
ਆਪਣੇ ਕੋਈ ਬਗਾਂਦਾ ਸਪੈਸ਼ਲ ਵੀਡੀਓ ਮੰਗਾ ਲਈ, ਫਿਰ ਸੌਦਾ ਕਰ ਲਿਆ ਆਪਣੇ ਨਾਲ।
ਠੀਕ ਹੈ, ਜਦੋਂ ਖਰੀਦੀ ਹੈ ਉਹਦੀ ਵੀਡੀਓ ਹੈਗੀ।
ਆਪਣੇ ਕੋਲ ਇਹਦੀ ਮਾਂ ਦੀ ਵੀਡੀਓ ਹੈਗੀ ਆ ਬਾਈ।
ਠੀਕ ਹੈ, ਤੋਰ ਦੇ। ਸੋ ਦੋਸਤੋ ਬਣਤਰ ਵੀ ਸੋਹਣੀ ਹੈ ਤੇ ਵੱਛੀ ਚੰਗੀ ਵੀ ਹੈ। ਸੋ
ਥੋੜਾ ਇਹਨੂੰ ਬਾਈ ਤੁਰਨਾ ਨਹੀਂ ਆਉਂਦਾ, ਤਲੇ ਖੁੱਲੀ ਫਿਰਦੀ ਰਹੀ ਆ, ਉੱਥੋਂ ਵੀ ਆਪਾਂ ਹੀ ਖਿੱਚ ਕੇ ਚੜਾਈ ਸੀ।
ਅੱਛਾ, ਠੀਕ ਹੈ। ਸੋ ਇਹ ਖੁੱਲੀ ਫਿਰਦੀ ਆਈ ਹੈ ਦੋਸਤੋ, ਬਾਕੀ ਬਣਤਰ ਤੋਂ ਵੀ ਤੁਹਾਨੂੰ ਅੰਦਾਜ਼ਾ ਹੁੰਦਾ ਹੋਣਾ। ਬਾਕੀ HF ਜਾਂ ਜਰਸੀ, ਇਹ ਇਹਨਾਂ ਦਾ ਸੀਮਨ ਇੰਨਾ ਕੁ ਚੰਗਾ ਆਉਂਦਾ ਹੈ ਅੱਜ ਦੇ ਟਾਈਮ 'ਚ ਵੀ। ਤੁਸੀਂ ਵੱਛੀਆਂ ਖਰੀਦਦੇ ਹੋ, ਸੰਭਾਲ ਚੰਗੀ ਕਰ ਲਿਓ, ਇਹ ਨਿਰਾਸ਼ ਨਹੀਂ ਕਰਦੀਆਂ ਬੰਦੇ ਨੂੰ। ਇਹ ਨਹੀਂ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਰਿਜ਼ਲਟ ਨਾ ਆਊਗਾ। ਠੀਕ ਹੈ, ਬਾਕੀ ਜਿਹੜਾ ਵੀਰ ਖਰੀਦੂਗਾ ਉਹਨੇ ਆਪਦੀ ਸਮਝ ਵਰਤਣੀ ਹੈ। ਤਿੰਨ ਜਰਸੀ ਹੈ ਲਖਵੀਰ, ਇਹ ਤਿੰਨੇ ਜਰਸੀ ਖੀਰੀਆਂ ਬਾਈ?
ਬਾਈ ਖੀਰੀਆਂ ਖੀਰੀਆਂ, ਇਹਦੇ ਨਿਸ਼ਾਨ ਹੈਗੇ, ਆਪਾਂ ਵਿਖਾ ਦਾਂਗੇ।
ਠੀਕ ਹੈ। ਅੱਛਾ, ਕੀਮਤ ਇਹਨਾਂ ਤਿੰਨਾਂ ਦੀ ਕੀ ਰਹੂਗੀ?
ਇਹਨਾਂ ਦੀ 52,000 ਰੁਪਏ ਬਾਈ।
ਖੋਲਣੀ ਪਹਿਲੇ ਨੰਬਰ ਤੇ। ਸੋ ਦੋਸਤੋ ਵੱਛੀ ਛੋਟੀ ਉਮਰ ਦੇ ਵਿੱਚ ਹੈ, ਪਹਿਲੇ ਨੰਬਰ ਤੇ ਤੋਰ ਕੇ ਦਿਖਾਉਣੇ ਆ ਤੁਹਾਨੂੰ। 52,000 ਇਹਨਾਂ ਤਿੰਨਾਂ ਦੀ ਕੀਮਤ ਹੈ। ਇਹ ਡਿਮਾਂਡ ਹੈ, ਇਹਦੇ ਚੋਂ ਮਾਣ ਤਾਣ ਹੋਊਗਾ। ਮਤਲਬ ਰੇਟ ਇੱਕ ਵਾਰ ਰੱਖਤੇ ਹੈ, ਕਿਉਂਕਿ ਜੇ ਵੀਡੀਓ 'ਚ ਰੇਟ ਨਹੀਂ ਕਰਦੇ ਫਿਰ ਕਈ ਵੀਰ ਇਸ ਪੱਖ ਤੋਂ ਨਿਰਾਸ਼ ਹੁੰਦੇ ਆ ਵੀ ਤੁਸੀਂ ਕੀਮਤ ਨਹੀਂ ਦੱਸੀ। ਹੁਣ ਕੱਲੇ ਕੱਲੇ ਨਗ ਦੀ ਕੀਮਤ ਤੁਸੀਂ ਜ਼ਰੂਰ ਖੇਚਲ ਕਰ ਲਿਓ, ਜਿਹੜਾ ਨਗ ਤੁਹਾਨੂੰ ਜੱਚਦਾ ਹੈ ਉਹਦੀ ਕੀਮਤ ਬਾਈ ਤੋਂ ਪੁੱਛ ਲਿਓ। ਇਕੱਠੀਆਂ ਹੀ ਖਰੀਦਣੀਆਂ ਤਾਂ ਤੁਹਾਨੂੰ ਕੀਮਤ ਬਾਈ ਨੇ ਸਾਰੀ ਦੱਸਤੀ ਹੈ, ਉਹਦੇ ਹਿਸਾਬ ਤੇ ਤੁਸੀਂ ਗੱਲਬਾਤ ਕਰ ਲਿਓ। 8 ਨਗ ਹੈ, ਬਾਕੀ ਜਿਹੜਾ ਪਸ਼ੂ ਜਚੂਗਾ ਉਹ ਤੁਸੀਂ ਖਰੀਦ ਲਿਓ। ਇੱਕ ਖਰੀਦਣਾ, ਦੋ ਖਰੀਦਣੇ ਆ, ਜੇ ਸਾਈਲੇਜ ਚੰਗਾ ਪਾਈ ਬੈਠੇ ਆ ਤਾਂ ਭਾਵੇਂ ਵੱਧ ਪਸ਼ੂ ਵੀ ਖਰੀਦ ਲਓ। ਵੱਛੀਆਂ ਜਿਹੜੀਆਂ ਇਹਨਾਂ ਨੇ ਵਾਧਾ ਹੀ ਦੇਣਾ। ਵੱਛੀ ਦੀ ਖਾਸੀਅਤ ਇਹ ਰਹਿੰਦੀ ਹੈ ਵੀ ਇਹ ਕਰਮ ਵਾਲੀਆਂ ਜਿੰਨੇ ਦੀਆਂ ਖਰੀਦੋਗੇ ਵਧਣਗੀਆਂ ਹੀ ਜੇ ਤੁਸੀਂ।
ਇਹਦੇ ਨਿਸ਼ਾਨ ਹੈਗੇ ਬਾਈ, ਆਪਾਂ ਵਿਖਾ ਦਿੰਦੇ।
ਓਕੇ। ਸੋ ਦੋਸਤੋ ਦੁੱਧ ਵਾਲੇ ਥਣ ਜਿਹੜੇ ਉਹ ਬਹੁਤ ਲੰਬੇ ਆ, ਪਰ ਜਿਹੜੇ ਨਿਸ਼ਾਨ ਹੈ ਉਹ ਸਿਰਫ ਨਿਸ਼ਾਨ ਹੀ ਹੈ, ਮਤਲਬ ਐ ਨਹੀਂ ਹੈ ਵੀ ਉਹ ਥਣ ਬਣਨਗੇ।
ਖੁਰਨੀ ਤੇ ਵਿਖਾ ਦਿੰਦੇ ਆਪਾਂ ਇਹਨਾਂ ਦੀ।
ਉਹ ਤੁਹਾਨੂੰ ਦਿਖਾ ਵੀ ਦਿਆਂਗੇ, ਸਿਰਫ ਉੱਤੇ ਜ਼ਰੂਰ ਸ਼ਾਖਾਂ ਦਿਸਦੀਆਂ, ਮਤਲਬ ਉੱਤੇ ਨਿਸ਼ਾਨ ਐਕਸਟਰਾ ਹੈਗੇ ਆ, ਪਰ ਉਹਨਾਂ ਨੂੰ ਥਣ ਨਹੀਂ ਮੰਨਾਂਗੇ ਆਪਾਂ। ਤੁਸੀਂ ਹੁਣ ਥਣ ਦੇਖ ਰਹੇ ਹੋਵੋਗੇ ਦੁੱਧ ਵਾਲੇ ਜਿਹੜੇ ਉਹ ਅਲੱਗ ਤੋਂ ਦਿਸਦੇ ਆ, ਜਿਹੜੇ ਨਿਸ਼ਾਨ ਉਹ ਅਲੱਗ ਦੇਖ ਸਕਦੇ ਹੋ। ਠੀਕ ਹੈ ਬਈ। ਇਹ ਤੋਂ ਬਾਅਦ ਚ ਇੱਕ ਲਾਸਟ ਉੱਤੇ ਵੱਛੀ ਜਰਸੀ, ਬਹੁਤ ਸੋਹਣੇ ਢਾਂਚੇ ਦੀ ਹੈ ਇਹ ਵੀ।
ਬਰੀਡ ਕੁਆਲਿਟੀ ਦੱਸੋ, ਉਹ ਵੀ ਚੰਗੀ, ਰੰਗ ਸੋਹਣਾ ਹੈ, ਢਾਂਚਾ ਚੰਗਾ। ਦੇਖ ਸਕਦੇ ਹੋ ਤੁਸੀਂ, ਗੋਲ ਕੰਨ, ਬਿਲਕੁਲ ਸੋਹਣਾ ਫੇਸ ਇਹਦਾ, ਬਾਕੀ ਜੋ ਸਟਰਕਚਰ ਹੈ ਉਹ ਵੀ ਦੇਖ ਸਕਦੇ ਹੋ। ਸੋ ਇਹ ਤਿੰਨ ਜਰਸੀ ਹੈ ਤੇ ਪੰਜ HF ਪੱਖ ਦੀਆਂ ਵਹਿੜਾਂ। ਇਹ ਪੱਖ ਮੈਂ ਇਸ ਕਰਕੇ ਕਹਿ ਦਿੰਦਾ ਹੁੰਦਾ ਵੀ ਕਈ ਵਾਰਾਂ ਕੋਈ ਬਹੁਤਾ ਹੀ ਮਾਹਰ ਵੀਰ ਬੈਠਾ ਹੋਵੇ ਤੇ ਉਹ ਬਰੀਡ ਬਾਰੇ ਮੈਨੂੰ ਬਾਅਦ ਚ ਕਮੈਂਟ ਕਰੇ ਜਾਂ ਕਵੇ ਵੀ ਤੂੰ HF ਕਿਹਾ ਸੀ, ਆ ਥੋੜਾ ਕ੍ਰੋਸ ਅੰਗ ਹੈ, ਤਾਂ ਉਹ ਤੁਸੀਂ ਆਪ ਦੇਖ ਲਓ। ਹਾਲਾਂਕਿ ਵੱਛੀਆਂ ਦੇ ਢਾਂਚੇ ਬਹੁਤ ਸੋਹਣੇ ਆ। ਤੁਸੀਂ ਪਹਿਲੀ ਲਾਸਟ ਵਾਲੀ ਵੱਛੀ ਦੇਖੋਗੇ, ਉਹਦਾ ਵੀ ਸਟਰਕਚਰ ਦੇਖ ਸਕਦੇ ਹੋ। ਨਾਲ ਕਾਲੇ ਜਿਹੇ ਰੰਗ ਦੇ ਵਿੱਚ ਵਹਿੜ ਹੈ, ਇਹ ਵੀ ਚੰਗੇ ਸੋਹਣੇ ਢਾਂਚੇ ਦੀ ਹੈ। ਬਾਕੀ ਸਾਰੇ ਹੀ ਨਗ ਤੁਹਾਨੂੰ ਦਿਖਾਤੇ ਆ। ਸੋ ਇਦੋਂ ਅੱਗੇ ਤੁਹਾਡੀ ਆਪਣੀ ਸਮਝ ਕੰਮ ਕਰੂਗੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਵੀਡੀਓ ਬਾਈ ਕੋਲੋਂ ਬਣਾ ਰਹੇ ਆ ਤੇ ਰੂਟੀਨ 'ਚ ਹੀ ਵੱਛੀਆਂ ਆਈ ਜਾਂਦੀਆਂ। ਵੀਡੀਓ ਤੋਂ ਬਿਨਾਂ ਵੀ ਨਗ ਡੇਲੀ ਆਂਗ ਇੱਕ ਦੋ ਆਉਂਦੇ ਤੇ ਜਾਂਦੇ ਰਹਿੰਦੇ ਆ, ਕਿਉਂਕਿ ਜਦੋਂ ਕਿਸੇ ਭਰਾ ਕੋਲ ਕੋਈ ਕੰਮ ਸ਼ੁਰੂ ਹੋ ਜਾਂਦਾ ਤਾਂ ਬਹੁਤੇ ਵੀਰਾਂ ਨੂੰ ਇਹ ਪਤਾ ਲੱਗਦਾ ਰਹਿੰਦਾ ਵੀ ਉਹਦੇ ਕੋਲ ਵੱਛੀਆਂ ਆਉਣਗੀਆਂ। ਸੋ ਫੋਨ ਪਿਛਲੀਆਂ ਵੀਡੀਓ ਦੇ ਵੀ ਆਉਣੇ ਸ਼ੁਰੂ ਹੋ ਜਾਂਦੇ ਆ, ਉਹਦੇ ਕਰਕੇ ਪਸ਼ੂ ਵਿਕਦੇ ਵੀ ਰਹਿੰਦੇ ਆ। ਸੋ ਬਾਕੀ ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੈ, ਸਾਡਾ ਕੰਮ ਵੀਡੀਓ ਦੇ ਉੱਤੇ ਆਪਦੀ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰਨਾ ਹੈ। ਸੋ ਉਹ ਪੇਸ਼ ਕੀਤੀ ਹੋਈ ਚੀਜ਼ ਤੁਹਾਨੂੰ ਜਚੂਗੀ ਤਾਂ ਤੁਸੀਂ ਆ ਕੇ ਦੇਖ ਲਓਗੇ ਤੇ ਪੇਮੈਂਟ ਬਾਈ ਦੇ ਨਾਲ ਜਿਹੜੀ ਉਹ ਡੀਲ ਤੁਹਾਡੀ ਡਨ ਹੋ ਜੂਗੀ, ਪੇਮੈਂਟ ਦੇ ਕੇ ਤੁਸੀਂ ਆਪਦੀ ਚੀਜ਼ ਤਸੱਲੀ ਕਰਕੇ ਖਰੀਦ ਲਓਗੇ। ਸੋ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਲਿਓ। ਫਿਲਹਾਲ ਅੱਜ ਦੀ ਵੀਡੀਓ ਦੇ ਇਹ 8 ਪਸ਼ੂ, 8 ਵਹਿੜਾਂ ਫੋਰ ਸੇਲ ਹੈ। ਧੰਨਵਾਦ।